ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇੱਕ ਆ ਗੱਬਣ ਮੱਝ ਤੇ ਇੱਕ ਆ ਸੂਈ ਸਵਾਈ ਗਾਂ ਤੇ ਇੱਕ ਆ ਗੱਬਣ ਵੈੜ ਤੁਹਾਨੂੰ ਦਿਖਾਉਣੀ ਹੈ। ਖੀਰੀ ਦੱਸਦੇ ਆ ਮੂੰਹ ਵੀਰ ਜੀ ਨੇ ਤੇ ਚੈੱਕ ਪਾਸ ਆ ਜਿਹੜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ, ਸੂਈ ਦੇ ਇੱਥੇ ਆਪਣੀ ਦੋ ਟਾਈਮ ਆ ਕੇ ਚਵਾਈ ਕਰਕੇ ਖੜੋ ਤੇ ਗੱਬਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹੋਰ ਭਾਜੀ, ਡੰਗਰ ਤੇ ਵਿਕਿਆ ਹੀ ਹੁੰਦਾ, ਤੁਹਾਨੂੰ ਪਤਾ ਭਾਅ ਜਾਇਜ਼ ਹੋਣ ਤੇ ਡੰਗਰ ਵਿਕਦਾ।
ਠੀਕ ਆ।
ਹਾਂਜੀ, ਨਿੱਕੇ ਨਿੱਕੇ ਭਾਅ ਪਾਈਦੇ ਆ।
ਅੱਜ ਵੈੜ ਵੀ ਗੱਬਣ ਲੱਭ ਲਿਆਂਦੀ ਆ?
ਹਾਂਜੀ, ਖੀਰੀ ਵੱਛੀ ਭਾਜੀ, ਹਲੇ ਸਾਰੀ ਸੋਲਾਂ ਸਤਾਰਾਂ ਮਹੀਨਿਆਂ ਦੀ ਵੱਛੀ।
ਅੱਛਾ, ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ,
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਫੋਨ ਨੰਬਰ ਹੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ। ਬਾਕੀ ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪ- ਪਿੰਡ ਆ ਸਾਡਾ।
ਤੇ ਇਹ ਏਅਰਪੋਰਟ ਦੇ ਬਿਲਕੁਲ ਨਾਲ ਹੀ ਆ ਹਨਾ?
ਹਾਂਜੀ ਹਾਂਜੀ ਭਾਜੀ,
ਤੇ ਏਅਰਪੋਰਟ ਦੀ ਜਿਹੜੀ ਕੰਧ ਆ ਉਹਦੇ ਬਿਲਕੁਲ ਨਾਲ ਹੀ ਆ, ਤੇ ਜਿਹੜਾ ਮੇਨ ਗੇਟ ਆ ਉਹ ਉੱਥੋਂ ਕਿਲੋਮੀਟਰ ਆ।
ਨਾਲ ਹੀ। ਹਾਂਜੀ ਭਾਜੀ, ਬੈਕ ਸਾਈਡ। ਹਾਂਜੀ ਭਾਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਇਸੇ ਵੈੜ ਤੋਂ ਹੀ ਕਰਨੀ ਹੈ। ਕਿੰਨੇ ਚਿਰ ਦੀ ਗੱਭਣ ਹੈ ਵੀਰ ਜੀ ਇਹ?
ਇਹ ਭਾਜੀ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਜਾਊ। ਜਿਹੜਾ ਵੀਰ ਆਨਲਾਈਨ ਮੰਗਾਊਗਾ, ਉਹਨੂੰ ਆਪਾਂ ਪੰਜਾਂ ਦਿਨਾਂ ਦੀ ਗਾਰੰਟੀ ਦੇਵਾਂਗੇ।
ਅੱਛਾ
ਪੰਜਾਂ ਦਿਨਾਂ 'ਚ ਆਪਣੀ ਚੈੱਕ ਕਰਾ ਕੇ ਸਾਨੂੰ ਦੱਸ ਦੇ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਵੀਰ ਆਪ ਲੈਣ ਆਊਗਾ, ਉਹਦੇ ਇੱਥੇ ਡਾਕਟਰ ਸੱਦ ਕੇ ਸਾਹਮਣੇ ਚੈੱਕ ਕਰਾ ਦਾਂਗੇ।
ਅੱਛਾ, ਠੀਕ ਹੈ,
ਹਾਂਜੀ ਭਾਜੀ। ਬਾਕੀ ਉਮਰ ਸਾਰੀ ਹਲੇ ਭਾਜੀ ਦੀ ਸੋਲਾਂ ਸਤਾਰਾਂ ਮਹੀਨੇ ਜੀ, ਤੇ ਪੰਜਾਂ ਮਹੀਨਿਆਂ ਦੀ ਗੱਭਣ ਜੇ, ਤੇ ਪਿਓਰ ਖੀਰੀ ਆ ਤੇ ਜਾਤ।
ਠੀਕ ਹੈ। ਚੈੱਕ ਕੀਤੇ ਦੰਦ?
ਹਾਂਜੀ, ਚੈੱਕ ਕਰਕੇ ਲਿਆਂਦੀ। ਹਾਂਜੀ, ਚੈੱਕ ਕਰਕੇ ਇੱਕ ਵੀ ਦੰਦ ਪੁੱਟਿਆ ਹੋਵੇ ਨਾ ਭਾਜੀ, ਤੇ ਸਾਈ ਨਾਲ ਸਾਈ ਮੋੜਾਂਗੇ ਆਪਾਂ।
ਅੱਛਾ, ਹਾਂਜੀ, ਠੀਕ ਹੈ।
ਪਿਓਰ ਖੀਰੀ ਹੋਊਗੀ ਬੱਚੀ ਭਾਜੀ, ਬੋਦੀ ਵਾਲੀ ਵੈੜ ਜੇ ਭਾਜੀ।
ਤੇ ਬਾਕੀ ਇਹ ਆ ਵੀ ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ। ਇੱਕ ਵਾਰੀ ਵੇਖੋ ਹਾਂ ਵੀਰ ਜੀ, ਜੇ ਮੂੰਹ ਫੜਾ ਲੇ ਤੇ ਡਰਦੀ ਆ ਥੋੜਾ ਜਿਹਾ।
ਹਾਂਜੀ, ਡਰਦੀ ਐ।
ਫਿਰ ਇੱਕ ਥੱਲੇ ਜਗ੍ਹਾ ਵੀ ਤਿਲਕਣ ਵਾਲੀ ਆ।
ਨਾਲ ਹੀ ਆ। ਦੇਖ ਤੇ
ਰਹਿਣ ਤਾਂ ਵੀਰ ਜੀ, ਨਹੀਂ ਤਾਂ ਫਿਰ
ਆ ਵਿਖਾ ਦੋ, ਵਿਖਾ ਦੋ, ਵਿਖਾ ਦੋ
ਕੋਸ਼ਿਸ਼ ਕਰਦੇ ਆ ਤੁਹਾਨੂੰ।
ਆ ਵਿਖਾ।
ਆਹ ਦੇਖ ਸਕਦੇ ਜੀ, ਪਿਓਰ ਖੀਰੀ ਆ, ਅਜੇ ਇੱਕ ਵੀ ਦੰਦ ਨਹੀਂ ਤੋੜਿਆ ਇਹਨੇ, ਕੋਈ ਦੰਦ ਤੋੜਿਆ ਵੀ ਨਹੀਂ ਆ, ਪਿਓਰ ਦੁੱਧ ਵਾਲੇ ਦੰਦ ਆ।
ਨਿੱਕੀਆਂ ਨਿੱਕੀਆਂ ਦੰਦੀਆਂ ਭਾਜੀ ਹਲੇ ਵੱਛੀ ਦੀਆਂ।
ਚਲੋ ਫਿਰ ਤੋਰ ਦੋ ਇਹਨੂੰ।
ਜਿੱਥੋਂ ਲਿਆਂਦੀ ਭਾਜੀ, ਉਹਦੇ ਆਂਦੇ ਸਾਰੀ ਹਲੇ ਸੋਲਾਂ ਸਤਾਰਾਂ ਮਹੀਨਿਆਂ ਦੀ।
ਤੇ ਆਹ ਥੱਲੇ ਝੋਲੀ ਵੀ ਇਹਦੀ ਦੇਖ ਸਕਦੇ ਜੇ, ਸੋਹਣੀ ਝੋਲੀ ਵਿਖਣ ਦੀ ਥੱਲੇ। ਉਤਰਾ ਠੰਡੀ ਸੀਲ ਆ,
ਠੰਡੀ ਭਾਜੀ, ਡਰਦੀ ਆ ਵੈੜ ਉਦਾਂ।
ਉਤਰਾ ਥੋੜਾ ਡਰਦੀ ਆ, ਮੂੰਹ ਫੜਾਉਣ ਦਾ ਥੋੜਾ ਜਿਹਾ ਕਰਦੀ ਆ। ਅੱਜ ਲੈ ਵੀਰ ਜੀ। ਬਾਕੀ ਇਹ ਆ ਵੀ ਸੋਹਣੀ ਵੈੜ ਆ। ਚਲੋ ਲੈ ਜਾ ਜੀ।
ਆ ਦੋ ਦਿਨ ਘਰ ਦੇ ਉੱਥੇ ਖਾਧੀ ਨਹੀਂ ਪਈ।
ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਤੇ ਰੰਗ ਰੂਪ ਦੀ ਜਿਹੜੀ ਪੂਰੀ ਸੋਹਣੀ ਆ ਜਿਹੜੀ।
ਬੜਾ ਸੋਹਣਾ ਭਾਜੀ ਬੋਡੀ ਸਟਰਕਚਰ ਆ ਵੈੜ ਦਾ।
ਤੇ ਬਾਕੀ ਚੰਗੀ ਤਿਆਰ ਹੋਣੀ ਆ। ਝੱਬੂ ਦਾ ਕਰਦੀ ਆ, ਝੱਬੂ ਇਹਨੂੰ ਪਹਿਲਾਂ ਪਿਆ ਨਹੀਂ,
ਬੜਾ ਭਾਜੀ ਬੜਾ ਪਾਇਆ, ਖੁੱਲੀ ਰਹਿੰਦੀ ਭਾਜੀ ਵੱਛੀ ਇਹ।
ਉੱਥੇ ਖੁੱਲੀ ਕਹਿੰਦੇ ਰਹਿੰਦੀ ਸੀ ਤੇ ਝੱਬੂ ਇੱਥੇ ਪਾਇਆ ਵੀਰ ਜੀ ਉਹਨਾਂ ਨੇ ਲਿਆ ਕੇ। ਬਾਕੀ ਚਿਹਰੇ ਦੀ ਬੜੀ ਖੂਬਸੂਰਤ ਆ।
ਬੋਦੀ ਬੜੀ ਸੋਹਣੀ ਭਾਜੀ ਵੈੜ ਦੀ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ, ਬਰੀਡ ਬੜੀ ਆ।
ਤੇ ਰੰਗ ਰੂਪ ਦੀ ਵੀ ਬੜੀ ਪਿਆਰੀ ਆ। ਬਾਕੀ ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਖੜੂਗਾ ਤੇ ਚੰਗੀ ਵੈੜ ਤਿਆਰ ਹੋਣੀ ਆ ਇਹ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਤੁਹਾਨੂੰ ਪਤਾ ਤਿਆਰ ਹੋਈ ਵੱਛੀ ਦਾ ਸੱਤਰ ਪਝੱਤਰ ਹਜ਼ਾਰ ਦੇ ਆ, ਜਿਹੜਾ ਵੀਰ ਚਾਰ ਮਹੀਨੇ ਖੜ ਕੇ ਸਾਂਭ ਲਏ।
ਹਾਂਜੀ
ਹੁਣ ਚਲੋ ਜਾਇਜ਼ ਮਿਲੀ, ਜਾਇਜ਼ ਹੀ ਦੇ ਦਈਏ। ਵੀਹ ਬਾਈ ਹਜ਼ਾਰ ਦਾ ਤੇ ਭਾਜੀ ਤਿੰਨ ਮਹੀਨੇ ਵੱਛੀ ਨੂੰ ਦੁੱਧ ਛੱਡਿਆ, ਵੀਹ ਬਾਈ ਹਜ਼ਾਰ ਦਾ ਦੁੱਧ ਹੀ ਪੀ ਜਾਂਦੀਆਂ ਇਹ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਚਲੋ ਸਾਂਭੀ ਆ ਕਿਸੇ ਨੇ ਚੰਗੀ ਆ, ਅਜੇ ਖੀਰੀ ਆ, ਜਿੱਦਣ ਇਹ ਜਵਾਨ ਹੋਈ ਪੂਰੀ ਤੇ ਕਿੱਥੇ ਪਹੁੰਚਣਾ ਇਹਨੇ।
ਬਾਕੀ ਸਾਂਭੀ ਕਿਸੇ ਵੀਰ ਨੇ ਚੰਗੀ ਆ, ਫੀਡ ਫੂਡ ਪਾ ਕੇ ਤਿਆਰ ਕੀਤੀ ਆ। ਹਾਂਜੀ ਹਾਂਜੀ, ਵੱਡੀ ਵੈੜ ਬਣੂ ਭਾਜੀ, ਚਾਲੀ ਕਿਲੋ ਵਾਲੀ ਗਾਂ ਦੀ ਧੀ ਜੋ ਭਾਜੀ ਇਹ।
ਹਾਂਜੀ। ਅੱਛਾ, ਚਾਲੀ ਲੀਟਰ ਇਹਦੀ ਮਾਂ ਦਾ ਦੁੱਧ ਰਿਹਾ ਜਿਹੜਾ।
ਹਾਂਜੀ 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 ਭਾਜੀ।
ਠੀਕ ਹੈ, ਤੇ ਹੁਣ ਇਹ ਆਪਾਂ ਕਿੰਨੇ ਦੀ ਦੇ ਦਈਏ?
ਹੁਣ ਇਹਦਾ ਮੁੱਲ ਭਾਜੀ ਚਾਲੀ ਹਜ਼ਾਰ ਜੀ, ਦੋ ਹਜ਼ਾਰ ਛੱਡ ਦਈਏ, ਅਠੱਤੀ ਹਜ਼ਾਰ ਦੀ ਦੇ ਦਈਏ।
ਅੱਛਾ, ਅਠੱਤੀ ਦੀ ਦੇ ਦਈਏ।
ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਤਾਂ ਮਾਨਤਾਨ ਭਾਜੀ, ਜਿਹੜਾ ਵੀਰ ਫੋਨ ਲਾਊਗਾ।
ਚਲੋ ਬਾਕੀ ਮੌਕੇ ਤੇ ਹੋਰ ਛੋਟ ਛਾਟ ਕਰ ਦੋਗੇ? ਚਲੋ ਕੋਈ ਫੋਨ ਲਾਊਗਾ ਤੇ ਕਰ ਦੋਗੇ ਮੌਕੇ ਤੇ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ, ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਵੱਛੀਆਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ ਜਿਹੜੀ। ਤੇ ਹੁਣ ਇੱਕ ਹੋਰ ਤੁਹਾਨੂੰ, ਇਹ ਵੀ ਤਾਜੀ ਸੂਈ ਆ।
ਇਹ ਭਾਜੀ ਪਰਸੋਂ ਰਾਤ ਦੀ ਗਾਂ ਸੂਈ ਜੇ, ਮੂੰਹ ਚੌਕੀ ਜੇ, ਉਹ ਵੱਛੀ ਜੋ ਮਗਰ ਇਹਦੇ।
ਅੱਛਾ, ਇਹ ਮੂੰਹ ਚਾਰ ਦੰਦ ਤੇ ਆਹ ਵੱਛੀ ਆ ਇਹਦੇ ਮਗਰ, ਵੱਛੀ ਵੀ ਖੂਬਸੂਰਤ ਹੈ ਇਹਦੇ ਮਗਰ।
ਹਾਂਜੀ,
ਸੂਆ ਪਹਿਲਾਂ ਹੀ।
ਸੀਲ ਠੰਡੀ ਬੜੀ ਭਾਜੀ। ਹਾਂਜੀ, ਚੌਕੀ ਮੂੰਹੋਂ ਭਾਜੀ, ਪਰਸੋਂ ਦੀ ਸੂਈ, ਬੋਲਾ ਸਟਾਰਟਿੰਗ ਭਾਜੀ ਗਿਆਰਾਂ ਬਾਰਾਂ ਕਿਲੋ ਹੋਊ ਵੱਛੀ ਕੋ, ਜ਼ਿਆਦਾ ਨਹੀਂ ਆਂਦੇ, ਪੰਦਰਾਂ ਸੋਲਾਂ ਲੀਟਰ ਦੁੱਧ ਰਮਾਨ ਨਾਲ ਵੈੜ ਭਰੂਗੀ।
ਠੀਕ ਹੈ ਜੀ। ਅੱਛਾ, ਤੋਰੋ ਫਿਰ ਇਹਨੂੰ। ਆ ਥਾਣੇ ਤੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਰੰਗ ਰੂਪ ਦੀ ਇਹ ਵੀ ਸੋਹਣੀ ਆ।
ਘਰੋਂ ਪੀਤਾ ਦਵਾ ਖਾਧੀ, ਉਹਦੀ ਦਸ ਮਿੰਟ ਥੱਲੇ ਜਾਊਗੀ ਦਵਾਈ।
ਬਾਕੀ ਹਲੇ ਸਵੇਰੋ ਸਵੇਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਇਹ ਪੂਰੀਆਂ ਰੱਜੀਆਂ ਰੁੱਜੀਆਂ ਹੋਣੀਆਂ। ਅਜੇ ਬਾਹਰ ਆਪਾਂ ਦੇਖ ਸਕਦੇ ਪੂਰਾ ਹਨੇਰਾ ਹੀ ਆ। ਬੰਦ ਹੋ ਵੀਰ ਜੀ ਨਾ। ਬਾਕੀ ਥੱਲਿਆਂ ਫਿਕਸ ਜੇ ਹਵਾਨੇ ਦੀ ਆ ਜਿਹੜੀ।
ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ, ਤੇ ਬਾਕੀ ਨਿੱਕੇ ਨਿੱਕੇ ਸਿੰਗ ਜੇ ਵੀ ਇਹਦੇ ਹੈਗੇ ਆ ਵੀ ਕੋਈ ਵੀਰ ਵੇਖ ਲੈ ਚੰਗੀ ਤਰ੍ਹਾਂ।
ਤਾਜੀ ਸੂਈ ਆ ਨਾ ਭਾਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਭਾਈ ਪਚਵੰਜਾ ਹਜ਼ਾਰ ਕਰਦੇ ਜੀ, ਬਵੰਜਾ ਦੀ ਦੇ ਦਈਏ।
ਅੱਛਾ, ਬਵੰਜਾ ਦੀ ਕਿ ਹੋਰ ਕਰ ਦਈਏ ਮਾਨਤਾਨ?
ਹਾਂਜੀ, ਕਰ ਦੋ ਤੁਸੀਂ ਆਪੇ ਜਿੰਨਾ ਕਰ ਦੇ ਦਾਂਗੇ ਭਾਜੀ।
ਪੰਜਾਹ ਦੀ ਦੇ ਦਈਏ ਫਿਰ।
ਹਾਂ ਨਹੀਂ।
ਚਲੋ ਬਾਕੀ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਆਹ ਮੱਝ ਗੱਭਣ ਆ ਜਿਹੜੀ, ਭਾਰੀ ਆ ਮੱਝ।
ਤੇ ਭਾਜੀ ਤੀਜਾ ਸੂਆ ਜੋ ਮੈਂ ਦਾ, ਦੂਜੇ ਸੂਏ ਤੇਰਾਂ ਚੌਦਾਂ ਲੀਟਰ ਦੁੱਧ ਘਰ ਵਾਲਿਆਂ ਦੇ ਚੋਇਆ।
ਅੱਛਾ। ਅੱਛਾ।
ਇਹ ਭਾਜੀ ਬੰਦੇ ਨੇ ਸਾਈ ਪੰਜ ਸੌ ਲਈ, ਪੈਸਾ ਹਲੇ ਕੋਈ ਨਹੀਂ ਮੈਂ ਦਾ ਲਿਆ।
ਅੱਛਾ।
ਬੰਦਾ ਦਾ ਚੌਦਾਂ ਕਿਲੋ ਦੁੱਧ ਭਰੂਗੀ ਤੇ ਪੈਸੇ ਦੇ ਜੀ।
ਅੱਛਾ, ਠੀਕ ਆ।
ਹਾਂਜੀ, ਪੂਰੀ ਗਰੰਟੀ ਵਾਲੇ ਘਰੋਂ ਆਈ ਆ। ਤੇ ਭਾਜੀ ਮੁੰਡਾ ਬਾਹਰ ਚਲ ਗਿਆ, ਉਹਨਾਂ ਬਾਪੂ ਵੀ ਵਿਚਾਰਾ ਤੇ ਉਹ ਕੋ ਸਾਂਭੀ ਨਹੀਂ ਜਾਂਦੀ।
ਅੱਛਾ, ਭਾਰੀ ਆ ਮੱਝ ਜਿਹੜੀ ਪੂਰੀ, ਅਜੇ ਅਜੇ ਗੱਭਣ ਆ।
ਹਾਂਜੀ, ਤਾਂ ਉਹਨਾਂ ਵੇਚੀ, ਇੱਕੋ ਹੀ ਰੱਖੀ। ਹਾਂਜੀ ਭਾਜੀ, ਆਪਣੇ ਸੱਜਣ ਮਿੱਤਰ ਕੋ ਮੈਂ ਆਈ ਆ।
ਤੋਰੋ ਫਿਰ ਇੱਕ ਵਾਰੀ। ਆਹ ਥਣ ਦੇਖ ਸਕਦੇ ਤੇ ਲਾਗੇ ਤੋਂ, ਬਾਕੀ ਹਜੇ ਤਿਆਰ ਹੋਣੀ ਆ ਪੂਰੀ, ਪੂਰੇ ਭਾਰੇ ਪੱਲੇ ਦੀ ਮੱਝ ਆ ਜਿਹੜੀ।
ਵੱਡੀ ਮੱਝ ਆ ਭਾਜੀ, ਕੱਦ ਵਜਨ ਪੂਰਾ ਜਾਂਦਾ। ਅਜੇ ਭਾਜੀ ਦਿਨ ਚਾਰ ਪੰਜ ਲੈ ਜੂਗੀ, ਤਿਆਰ ਹੋਣੀ ਆ।
ਠੀਕ ਆ।
ਭਾਜੀ ਧਾਰ ਧਾਰ ਮਾਰ ਕੇ ਆਪਾਂ ਮੈਂ ਦੀ ਲਿਆਂਦੀ ਆ, ਧਾਰ ਧਾਰ ਮਾਰ ਕੇ ਕਿਸੇ ਵੀਰ ਨੇ ਲੈਣੀ, ਆਪਣੀ ਸਮਝ ਨਾਲ ਲੈ ਵੀਰ ਵੀ ਕਿੰਨਾ ਦੁੱਧ ਚੋ ਸਕਦਾ।
ਠੀਕ ਹੈ ਜੀ।
ਹਾਂਜੀ, ਇਹਦਾ ਭਾਜੀ ਐਚ ਐਫ ਗਾਈਆਂ ਵਾਲਾ ਹਿਸਾਬ, ਜਿੰਨਾ ਵੰਡ ਪਾਓ ਓਨਾ ਚੋਲੋ।
ਤੇ ਇਹਦਾ ਫਿਰ ਮੁੱਲ? ਠੀਕ ਆ।
ਹਾਂਜੀ, ਬਾਕੀ ਸੀਲ ਬੜੀ ਮਹੀਂ, ਸੀਲ ਸਲੱਗ ਬਹੁਤ ਜ਼ਿਆਦਾ, ਇਦਾਂ ਹੀ ਭਲਾ ਗਾਈਆਂ ਵਾਂਗੂ ਥੱਲੇ ਇਸ ਤਰ੍ਹਾਂ ਟਿੱਪੀ ਭਾਜੀ ਆਪਾਂ।
ਤੇ ਕਿੰਨੇ ਦੀ ਦੇ ਦਈਏ? ਠੀਕ ਆ।
ਹਾਂਜੀ,
ਕਿੰਨੇ ਦੀ ਦੇਣੀ ਆ ਇਹ?
ਤੇ ਤੁਹਾਨੂੰ ਪਤਾ ਭਾਜੀ ਚੌਦਾਂ ਪੰਦਰਾਂ ਕਿਲੋ ਵਾਲੀ ਮਹਿ ਦਾ ਤੇ ਮੁੱਲ ਇੱਕ ਦਸ ਦਸ ਲੋਕ ਕਰੀ ਜਾਂਦੇ ਆ, ਪਰ ਆਪਾਂ ਪਚਾਸੀ ਹਜ਼ਾਰ ਮੰਗਦੇ ਜੀ।
ਹਾਂਜੀ, ਪਚਾਸੀ ਹਜ਼ਾਰ ਆ।
ਹਾਂਜੀ, ਪਝੱਤਰ ਹਜ਼ਾਰ ਦੀ ਦੇ ਦਈਏ,
ਬਾਕੀ ਵਿੱਚ ਛੋੜ ਛਾੜ ਵੇਖ ਲਓ, ਤੁਹਾਡੀ ਮਰਜ਼ੀ ਆ।
ਹਜ਼ਾਰ ਛੱਡ ਦਾਂਗੇ ਭਾਈ, ਚੁਹੱਤਰ ਹਜ਼ਾਰ ਦੀ ਹਾਂ ਨਾ ਮੈਂ ਦੇ ਦਾਂਗੇ।
ਅੱਛਾ, ਚੁਹੱਤਰ ਦੀ ਦੇ ਦਿਓ।
ਹਾਂਜੀ, ਬਾਕੀ ਮੈਂ ਵੇਲੋ ਭਾਜੀ ਪੂਰੀ ਵੱਡੀ ਕੱਦ ਵਜਨ ਦੀ ਪੂਰੀ ਆ ਮੈਂ।
ਠੀਕ ਹੈ ਜੀ।
ਹਾਂਜੀ, ਬਾਕੀ ਇਹੋ ਬੇਨਤੀ ਆ, ਗੱਭਣ ਡੰਗਰ ਆਪਣਾ ਭਾਜੀ ਪਾਸ ਕਰਕੇ ਖੜੋ ਤੇ ਸੋਇਆ ਭਲਾ ਸਾਡੇ ਘਰ ਚਾਰ ਟਾਈਮ ਚਲੋ।
ਬਾਕੀ ਕੱਦ ਵਜਨ ਚ ਚੰਗੀ। ਹਾਂਜੀ, ਠੀਕ ਆ ਜੀ।
ਹਾਂਜੀ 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 ਭਾਜੀ।
ਠੀਕ ਹੈ ਜੀ। ਬਾਕੀ ਇਹ ਆ ਵੀ ਆਪਣੀ ਇੱਥੇ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।